ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਔਨ ਪੁਆਇੰਟ, ਮੈਂ ਤੁਹਾਡੇ ਨਾਲ ਰਿੱਧੀ ਤੇ ਅੱਜ ਸਾਡੇ ਨਾਲ ਯਮਲਾ ਮੂਵੀ ਦੀ ਸਟਾਰ ਕਾਸਟ ਮੌਜੂਦ ਹੈ। ਪਹਿਲਾਂ ਤਾਂ ਮੈਮ ਸਵਾਗਤ ਹੈ ਤੁਹਾਡਾ।
Thank you, ਸਤਿ ਸ਼੍ਰੀ ਅਕਾਲ।
ਜੀ ਮੈਮ, ਪਹਿਲਾਂ ਤਾਂ ਤੁਹਾਡੇ ਬਾਰੇ ਜਾਣਨਾ ਚਾਹਾਂਗੇ, ਅ, ਆਪਣੀ ਇੰਟਰੋਡਕਸ਼ਨ ਜ਼ਰੂਰ ਦਿਓ।
ਅ, ਜੀ ਮੇਰਾ ਨਾਮ ਹੈ ਨਵਨੀਤ ਕੌਰ ਢਿੱਲੋਂ। ਅ, ਮੈਂ ਅ, ਯਮਲਾ ਫਿਲਮ 'ਚ ਅ, ਸੀਰਤ ਦਾ ਕੈਰੈਕਟਰ ਪਲੇ ਕਰ ਰਹੀ ਹਾਂ and I think as of now this is my introduction.
ਹੂੰ Okay ma'am, ਹਮ ਯਮਲਾ ਮੂਵੀ ਦੇ ਬਾਰੇ ਜਾਣਨਾ ਚਾਹਾਂਗੇ ਕਿ ਯਮਲਾ ਮੂਵੀ ਕਿਸ ਸਟੋਰੀ ਕੀ ਸਟੋਰੀ ਲਾਈਨ ਹੈ, ਕਿਸ ਮੂਵੀ ਕਿਸ ਕਨਸੈਪਟ ਤੇ ਬੇਸਡ ਹੈ?
ਅ, ਇਹ ਬਹੁਤ ਹੀ ਸੋਹਣੀ ਮਿਊਜ਼ੀਕਲ ਲਵ ਸਟੋਰੀ ਹੈ and but not only a love story, it has comedy, it has drama, it has conflicts, it has friendship. So I think it is a complete package of a film and I think ਕੋਈ ਵੀ ਦੇਖੇਗਾ ਤਾਂ ਕਿਸੇ ਨਾ ਕਿਸੇ ਲੈਵਲ ਤੇ ਫਿਲਮ ਨਾਲ ਕਨੈਕਟ ਕਰੇਗਾ।
ਜੀ, ਸਾਡੇ ਨਾਲ ਧੀਰਜ ਕੁਮਾਰ ਜੀ ਵੀ ਜੁੜ ਚੁੱਕੇ ਨੇ। ਸਰ, ਤੁਹਾਡੇ ਕੋਲ ਜਾਣਨਾ ਚਾਹਾਂਗੇ ਯਮਲਾ ਮੂਵੀ ਦੇ ਕਨਸੈਪਟ ਬਾਰੇ।
ਜੀ ਜੀ। ਅ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਅ, ਵੈਸੇ ਫਿਲਮ ਰਾਜਵੀਰ ਜਵੰਦਾ ਵੀਰੇ ਦੀ, ਅਸੀਂ ਮਤਲਬ ਉਹਨਾਂ ਨੂੰ ਹੀ ਜਿਵੇਂ ਕਹਿ ਦਈਏ ਉਹਨਾਂ ਦੀ ਆਖਰੀ ਫਿਲਮ ਆ ਅਤੇ ਸਾਡੀ ਜ਼ਿੰਮੇਵਾਰੀ ਜੀ ਹੈਗੀ ਆ ਇਸ ਫਿਲਮ ਦਾ ਮੈਂ ਛੋਟਾ ਜਿਹਾ ਪਾਰਟ ਹੈਗਾ ਅਤੇ ਰਾਜਵੀਰ ਵੀਰੇ ਦਾ ਜਿਵੇਂ ਕਹਿ ਦਈਏ ਡਰੀਮ ਪ੍ਰੋਜੈਕਟ ਸੀ ਯਮਲਾ ਅਤੇ ਅਸੀਂ ਐਜ਼ ਐਨ ਆਰਟਿਸਟ ਅਸੀਂ ਆਪਦੀ ਰਿਸਪੋਂਸੀਬਿਲਟੀ ਨਾਲ ਉਹਦੇ ਪਰਿਵਾਰ ਨਾਲ ਹੈਗੇ ਹਾਂ ਜੀ, ਪ੍ਰਮੋਟ ਕਰ ਰਹੇ ਹਾਂ ਫਿਲਮ ਨੂੰ। ਸੋ ਅਠਾਈ ਨਵੰਬਰ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ। ਇੱਕ ਮਿਊਜ਼ੀਕਲ ਲਵ ਸਟੋਰੀ ਆ, ਮੈਨੂੰ ਲੱਗਦਾ ਬਹੁਤ ਫਰੈਸ਼ ਜਿਹਾ ਕੰਸੈਪਟ ਆ ਜੋ ਪੰਜਾਬ 'ਚ ਪਹਿਲਾਂ ਟਰਾਈ ਨਹੀਂ ਹੋਇਆ। ਗੁਰਪ੍ਰੀਤ ਘੁੱਗੀ ਭਾਜੀ ਇਹਦੇ 'ਚ ਹੈਗੇ ਆ ਅਤੇ ਰਘਬੀਰ ਬੋਲੀ ਅਤੇ ਹੋਰ ਬਹੁਤ ਬਿਹਤਰੀਨ ਆਰਟਿਸਟ ਇਸ ਫਿਲਮ 'ਚ ਹੈਗੇ ਜੀ।
ਸਰ, ਤੁਹਾਡੇ ਕੋਲ ਜਾਣਨਾ ਚਾਹਾਂਗੇ ਰਾਜਵੀਰ ਜਵੰਦਾ ਨਾਲ ਤੁਹਾਡਾ ਕੋਈ ਅ, ਚੰਗੀ ਯਾਦ ਰਹੀ ਹੋਵੇ ਮੂਵੀ ਦੇ ਦੌਰਾਨ।
ਬਹੁਤ ਪਿਆਰੀਆਂ ਯਾਦਾਂ ਨੇ। ਜਦੋਂ ਫਿਲਮ ਦਾ ਸ਼ੂਟ ਵੀ ਚੱਲ ਰਿਹਾ ਸੀ ਜੀ, ਉਦੋਂ ਕਦੇ ਸੋਚਿਆ ਨਹੀਂ ਸੀ ਮਤਲਬ ਫਿਲਮ ਇੱਦਾਂ ਰਿਲੀਜ਼ ਹੋਊਗੀ, ਕਿਉਂਕਿ ਇਸ ਤੋਂ ਪਹਿਲਾਂ ਜੂਨ ਦੇ ਵਿੱਚ ਫਿਲਮ ਦੀ ਰਿਲੀਜ਼ਿੰਗ ਦਾ ਪ੍ਰੋਸੈਸ ਸਟਾਰਟ ਹੋਇਆ ਸੀ। ਰਾਜਵੀਰ ਵੀਰੇ ਨਾਲ ਉਦੋਂ ਡਿਸਕਸ਼ਨਸ ਹੁੰਦੀਆਂ ਸੀ, ਰਾਕੇਸ਼ ਮਹਿਤਾ ਜਿਹੜੇ ਸਾਡੇ ਡਾਇਰੈਕਟਰ ਸਾਹਿਬ ਨੇ, ਅਤੇ ਉਦੋਂ ਅਸੀਂ ਪਲੈਨਿੰਗ ਕਰ ਰਹੇ ਸੀ ਫਿਲਮ ਰਿਲੀਜ਼ਿੰਗ ਦਾ ਅਤੇ ਫਿਰ ਉਹ ਰਾਜਵੀਰ ਵੀਰੇ ਵਾਲੀ ਜਿਹੜੀ ਟ੍ਰੈਜਡੀ ਹੋਈ, ਮਤਲਬ ਉਹ ਕੁਦਰਤ ਦਾ ਜੋ ਅਸੀਂ ਉਹੀ ਸਮਝਦੇ ਹਾਂ ਕਿ ਗੋਡਸ ਪਲਾ ਪਲੈਨ ਹੁੰਦੇ ਆ ਜੀ। ਅਤੇ ਫਿਰ ਉਹਨਾਂ ਤੋਂ ਜਿਵੇਂ ਕਹਿ ਦਈਏ ਕਿ ਬਿਨਾਂ ਫਿਲਮ ਪ੍ਰਮੋਟ ਕਰਨਾ ਮਤਲਬ ਬਹੁਤ ਟਫ ਵੀ ਆ, ਪਰ ਫਿਰ ਵੀ ਚਲੋ ਇੱਕ ਰਿਸਪੋਂਸੀਬਿਲਟੀ ਆ ਤਾਂ ਅਸੀਂ ਉਹਨੂੰ ਨਿਭਾ ਰਹੇ ਹਾਂ ਜੀ।
ਮੈਮ, ਤੁਹਾ ਤੁਸੀਂ ਕੀ ਤੁਹਾਡੀ ਕੀ ਯਾਦ ਜੁੜੀ ਹੋਈ ਹੈ ਇਸ ਮੂਵੀ ਨਾਲ? ਕੋਈ ਪਿਆਰੀ ਜਿਹੀ ਚੰਗੀ ਜਿਹੀ ਯਾਦ ਜਿਹੜੀ ਤੁਸੀਂ ਸ਼ੇਅਰ ਕਰਨਾ ਚਾਹੋ ਆਪਣੇ ਦਰਸ਼ਕਾਂ ਨਾਲ।
ਮੇਰੀ ਰਾਜਵੀਰ ਜੀ ਨਾਲ ਅਸੀਂ I think around thirty five to forty days shoot ਕੀਤਾ ਐਂਡ ਫਰੋਮ ਡੇ ਵਨ ਟੂ ਜਦੋਂ ਤੱਕ ਅਸੀਂ ਫਿਲਮ ਸ਼ੂਟ ਖਤਮ ਕੀਤਾ, ਅ, ਉਹ ਇੱਕ ਜਿਹੜਾ ਫੈਮਿਲੀ ਦਾ ਮਾਹੌਲ ਬਣ ਜਾਂਦਾ ਹੈ, ਫਰੈਂਡਸ਼ਿਪ, ਥੋੜ੍ਹੇ ਬਹੁਤ ਮਜ਼ਾਕ, ਥੋੜ੍ਹੀ ਛੋਟੀ ਛੋਟੀਆਂ ਗੱਲਾਂ।
thirty forty days ਇਕੱਠੇ।
ਉਸ ਟਾਈਮ 'ਤੇ ਅ, ਅਸੀਂ ਇਹ ਟਿਕਟੋਕ ਰੀਲਾਂ ਬਣਾਉਣੀ ਸ਼ੁਰੂ ਕੀਤੀਆਂ ਸੀਗੀਆਂ। I think ਅਸੀਂ ਸਾਰੇ ਉਹੀ ਗੱਲ ਕਰਦੇ ਹਾਂ, ਉਹਨਾਂ ਨੇ ਸ਼ੁਰੂ ਕਰਾਈ ਸੀਗੀਆਂ and he was always the nicest on set. ਸਾਰਿਆਂ ਨਾਲ ਅ, ਰਲ ਮਿਲ ਕੇ ਰਹਿਣਾ, ਸਾਰਿਆਂ ਨਾਲ ਅ, ਬਹਿ ਕੇ ਅਸੀਂ ਰੋਟੀ ਵੀ ਨਾਲ ਹੀ ਖਾਣੀ, ਸ਼ੂਟ ਦੇ ਟਾਈਮ ਸਾਡੇ ਕੋਲ ਬਹੁਤ ਟਾਈਮ ਹੁੰਦਾ ਵਿੱਚ ਵੇਟਿੰਗ ਪੀਰੀਅਡ, ਉਦੋਂ ਕਿਸੇ ਨਾ ਕਿਸੇ ਅ, ਗਾਣੇ ਦੀ ਗੱਲ, ਫਿਲਮ ਬਾਰੇ ਗੱਲ, ਜਾਂ ਫਿਰ ਇਨਫੈਕਟ ਉਹਨਾਂ ਨੂੰ ਐਡਵੈਂਚਰ ਦਾ ਜਿੰਨਾ ਸ਼ੌਂਕ ਸੀਗਾ, ਉਹ ਚੀਜ਼ਾਂ ਦੀ ਗੱਲ। ਅ, ਬਹੁਤ ਬਹੁਤ ਵਧੀਆ ਟਾਈਮ ਨਿਕਲਿਆ ਉਹਨਾਂ ਨਾਲ।
ਉਹ ਛੋਟੀ ਛੋਟੀ ਗੱਲਾਂ ਜਿਹੜੀਆਂ ਜੁੜੀਆਂ ਹੋਈਆਂ।
ਹਾਂਜੀ, ਛੋਟੀ ਛੋਟੀ ਗੱਲਾਂ।
ਹਾਂ।
ਐਂਡ ਹੁਣ ਜਦੋਂ ਫਿਲਮ ਦੇ ਸੀਨਸ ਦੇਖਦੇ ਹਾਂ, ਉਦੋਂ ਫਿਰ ਉਸ ਪਾਰਟਿਕੂਲਰ ਦਿਨ ਦੀਆਂ ਗੱਲਾਂ ਜਦੋਂ ਯਾਦ ਆਉਂਦੀਆਂ ਨੇ, ਸੋ ਛੋਟੀ ਛੋਟੀ ਮੈਮਰੀਜ਼, ਫਲੈਸ਼ਸ ਆਉਂਦੇ ਰਹਿਣਗੇ।
ਹੂੰ।
ਹਾਂਜੀ, thank
Thank you ਜੀ।
Thank you so much, thank you.
you.
ਸਾਡੇ ਨਾਲ ਸੱਜਣ ਨਦੀਪ ਜੀ ਜੁੜ ਚੁੱਕੇ ਨੇ। ਸਰ, ਮੂਵੀ ਬਾਰੇ ਕੀ ਕਹਿਣਾ ਚਾਹੋਗੇ?
ਮੂਵੀ ਬਾਰੇ ਇਹੀ ਕਹਿ- ਕਹਿਣਾ ਚਾਹੁੰਦਾ ਕਿ ਅਠਾਈ ਨਵੰਬਰ ਨੂੰ ਰਿਲੀਜ਼ ਹੋ ਰਹੀ ਹੈ ਮੂਵੀ, ਤੇ ਸਾਰੇ ਜਾਣੇ ਜਿੰਨੇ ਵੀ ਮੈਨੂੰ ਪਿਆਰ ਕਰਦੇ ਨੇ, ਸਾਰੇ ਜਾਣੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਕੇ ਆਓ ਤਾਂ ਕਿ ਆਪਾਂ ਰਾਜਵੀਰ ਜਵੰਦਾ ਭਾਜੀ ਨੂੰ ਸੱਚੀ ਸ਼ਰਧਾਂਜਲੀ ਦੇ ਸਕੀਏ।
ਸਰ, ਮੇਰਾ ਇੱਕ ਸਵਾਲ ਹੈ ਤੁਹਾਡੇ ਤੋਂ। ਤੁਸੀਂ ਮੂਵੀ ਉਹਨਾਂ ਨਾਲ ਕੀਤੀ, ਕੰਮ ਕੀਤਾ ਹੈ ਉਹਨਾਂ ਨਾਲ, ਕਾਫੀ ਕੰਮ ਕੀਤਾ ਹੈ, ਜੁੜੇ ਹੋ। ਤੁਹਾਡਾ ਉਹਨਾਂ ਨਾਲ ਕੋਈ ਯਾਦਗਾਰੀ ਪਲ ਜੋ ਤੁਸੀਂ ਸ਼ੇਅਰ ਕਰਨਾ ਚਾਹੋਗੇ ਸਰ?
ਅ, ਕਿਉਂਕਿ ਅਸੀਂ ਅ, ਕਿਉਂਕਿ ਮੈਂ ਵੀ ਜਿਸ ਟੀਮ ਨਾਲ ਕੰਮ ਕਰਦਾ, ਉਹ ਵੀ ਭਾਜੀ ਵੀ ਉੱਥੇ ਹੀ ਕੰਮ ਕਰਦੇ ਸੀਗੇ। ਸੋ ਮੈਂ ਸਾਡੇ ਸਟੇਜ ਦੇ ਬ- ਕਾਫੀ ਐਕਸਪੀਰੀਅੰਸ ਇਕੱਠੇ ਰਹੇ ਆ। ਅਸੀਂ ਸਟੇਜ ਦੇ ਕਾਫੀ ਅ, ਸਟੇਜਾਂ ਅਸੀਂ ਇਕੱਠਿਆਂ ਨੇ ਅ, ਲਾਈਆਂ ਗਈਆਂ, ਤਾਂ ਮੈਂ ਅ, ਉਹਨਾਂ ਤੋਂ ਬਹੁਤ ਕੁਝ ਜ਼ਿੰਦਗੀ 'ਚ ਸਿੱਖਿਆ ਵੀ ਆ। ਤਾਂ ਹਮੇਸ਼ਾ ਇਹੀ ਆ ਕਿ ਬਾਕੀ ਫਿਲਮ ਦਾ ਹੀ ਆ ਕਿ ਤੁਸੀਂ ਫਿਲਮ ਜ਼ਰੂਰ ਦੇਖ ਕੇ ਆਇਓ।
Thank thank you sir.
Thank you.